ਵੀਹ ਹਜ਼ਾਰ ਦੀ ਇਹ machine ਉਹ ਵੀਰਾਂ ਨੂੰ ਲੱਗੂਗੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ। ਊਂ ਤਾਂ ਇਸ machine ਦਾ ਰੇਟ ਬਾਈ ਹਜ਼ਾਰ ਰੁਪਏ, ਯਾਨੀ ਕਿ ਦੋ ਹਜ਼ਾਰ ਦਾ ਸਿੱਧਾ ਸਿੱਧਾ ਡਿਸਕਾਊਂਟ ਮਿਲ ਜਾਣਾ ਜਿਹੜਾ ਵੀ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ। ਧਾਰਾਂ ਚੋਣ ਵਾਲੀ machine ਸਿਰਫ ਵੀਹ ਹਜ਼ਾਰ ਦੇ ਵਿੱਚ। ਕਿੰਨੇ ਲੀਟਰ ਦਾ can ਦੱਸਿਆ ਸੀ ਬਾਈ?
ਵੀਹ ਲੀਟਰ ਦਾ ਵੀਰੇ।
ਵੀਹ ਲੀਟਰ ਦਾ ਹੀ can ਹੈ ਤੇ ਅੱਧੇ ਐਚਪੀ ਦੀ ਮੋਟਰ ਹੈ।
ਅੱਧੇ ਐਚਪੀ ਦੀ। ਹਾਂਜੀ
ਰੋੜ ਕੇ ਆਪਾਂ ਇਹਨੂੰ ਕਿਤੇ ਵੀ ਲਿਆ ਸਕਦੇ ਹਾਂ।
ਹਾਂਜੀ।
ਸਿੰਗਲ ਬਕਟ ਵਾਲੀ machine ਹੈ। ਇਹ ਕਿੰਨੇ ਪਸ਼ੂਆਂ ਵਾਸਤੇ ਬਾਈ ਜੀ ਵਧੀਆ ਰਹੂਗੀ ਇਹ?
ਇੱਕ ਤੋਂ ਲੈ ਕੇ ਪੰਜ ਛੇ ਬਾਈ ਜੀ।
ਇੱਕ ਤੋਂ ਲੈ ਕੇ ਪੰਜ ਛੇ ਪਸ਼ੂਆਂ ਵਾਸਤੇ ਇਹ machine ਹੈ ਜਿਹੜੀ ਬਹੁਤ ਵਧੀਆ ਰਹੂਗੀ। ਇਹ ਮੱਝ ਦੀ ਚਵਾਈ ਵੀ ਕਰ ਦੂ ਤੇ ਗਾਂ ਦੀ ਚਵਾਈ ਵੀ ਕਰ ਦੂ, ਦੋਨਾਂ ਵਾਸਤੇ ਇੱਕ ਹੀ machine ਹੈ।
ਹਾਂਜੀ, ਇਹਦੇ ਹਾਂਜੀ,
ਸਟੀਲ ਦੀ machine ਆ ਗਈ। Can ਕਿੰਨੇ ਲੀਟਰ ਦਾ ਮਿਲ ਜਾਣਾ?
ਇਹਦੇ ਨਾਲ ਤੀਹ ਲੀਟਰ the can ਹੈ ਜੀ।
ਠੀਕ ਹੈ।
ਇਹ ਇਹ ਪੰਦਰਾਂ ਤੋਂ ਵੀਹ ਪੱਚੀ ਵਾਸਤੇ ਵੀਰੇ।
ਕਿੰਨੇ ਪਸ਼ੂਆਂ ਦੀਆਂ ਧਾਰਾਂ ਕੱਢ ਦੂਗੀ ਇਹ?
ਪੂਰੀ machine ਹੀ ਪਸ਼ੂ ਕੋਲੇ ਰੇੜ ਕੇ ਚਲੀ ਜਾਂਦੀ ਹੈ।
ਇਹਨੂੰ ਕਿਤੇ ਵੀ ਲਿਆ ਸਕਦੇ ਹਾਂ ਆਪਾਂ।
ਹਾਂਜੀ।
ਟਾਇਰ ਲੱਗੇ ਹੋਏ ਆ ਇਹਦੇ। ਲਓ ਜੀ, ਅੱਜ ਆਪਾਂ ਪਹੁੰਚ ਗਏ ਆ ਉਸ ਸ਼ੋਪ ਦੇ ਉੱਤੇ ਜਿਹਦੇ ਉੱਤੇ ਆਪਾਂ ਨੂੰ ਕਿਸ਼ਤਾਂ ਤੇ ਵੀ ਮਸ਼ੀਨਾਂ ਮਿਲ ਜਾਣਗੀਆਂ ਧਾਰਾਂ ਚੋਣ ਵਾਲੀਆਂ ਤੇ ਕੈਸ਼ ਪ੍ਰਾਈਸ ਦੇ ਵਿੱਚ ਤਾਂ ਮਿਲ ਹੀ ਜਾਣਗੀਆਂ। ਰੇਟ ਇਹਨਾਂ ਦਾ ਸਿਰਫ ਵੀਹ ਹਜ਼ਾਰ ਤੋਂ ਸਟਾਰਟ ਹੋ ਜਾਂਦਾ। ਤੇ ਲੋਕੇਸ਼ਨ ਦੀ ਆਪਾਂ ਗੱਲ ਕਰੀਏ, ਆਪਾਂ ਖੜੇ ਆ ਜੀ ਬਠਿੰਡਾ ਸ਼ਹਿਰ ਦੇ ਵਿੱਚ ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ ਦੇ ਉੱਤੇ। ਤੇ ਚੱਲਦੇ ਹਾਂ ਆਪਾਂ ਸ਼ੋਪ ਦੇ ਅੰਦਰ ਤੇ ਹੁਣ ਆਪਾਂ ਤੁਹਾਨੂੰ ਕੱਲੀ ਕੱਲੀ machine ਦਿਖਾਵਾਂਗੇ, ਰੇਟ ਵੀ ਦੱਸਾਂਗੇ, ਮਸ਼ੀਨਾਂ ਦੇ ਫੀਚਰਾਂ ਦੀ ਵੀ ਗੱਲ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਆਹ ਮਸ਼ੀਨਾਂ ਦਿਖਾਉਣੀਆਂ ਤੇ ਇਹਨਾਂ ਦਾ ਰੇਟ ਵੀ ਦੱਸਣਾ ਤੇ ਲੋਕੇਸ਼ਨ ਦੱਸ ਦਿਓ ਸਭ ਤੋਂ ਪਹਿਲਾਂ ਆਪਾਂ ਕਿੱਥੇ ਖੜੇ ਆ ਤੇ ਆਪਣੀ ਕਿਹੜੀ ਕੰਪਨੀ ਆ।
ਆਪਣੇ ਬੱਲਾਰਾਮ ਨਗਰ 'ਚ ਸ਼ਾਪ ਹੈ ਜੀ, ਬਰਨਾਲੇ ਬਾਈਪਾਸ ਦੇ ਉੱਪਰ, ਬਠਿੰਡੇ ਸ਼ਹਿਰ 'ਚ।
ਠੀਕ ਹੈ ਜੀ, ਠੀਕ ਹੈ ਜੀ,
ਆਪਣੀ ਮੇਰੇ ਵੰਡਰ ਮਿਲਕ ਦੇ ਨਾਮ ਤੋਂ ਬ੍ਰਾਂਡ ਹੈ ਜੀ ਆਪਣਾ ਆਪਦਾ, ਰਜਿਸਟਰ ਬ੍ਰਾਂਡ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਜਿਹੜੀ ਸਟਾਰਟਿੰਗ ਪ੍ਰਾਈਸ ਹੈਗਾ ਵੀਹ ਹਜ਼ਾਰ ਤੋਂ ਸਟਾਰਟ ਹੋ ਜਾਂਦੀ ਹੈ।
ਵੀਹ ਹਜ਼ਾਰ ਤੋਂ ਆਪਣੀਆਂ ਮਸ਼ੀਨਾਂ ਜਿਹੜੀਆਂ ਸਟਾਰਟ ਹੋ ਜਾਂਦੀਆਂ।
ਹਾਂਜੀ,
ਬਾਈ ਨੇ ਦੱਸਿਆ ਵੀ ਵੰਡਰ ਮਿਲਕਿੰਗ ਨਾਮ ਤੋਂ ਆਪਣੀ ਕੰਪਨੀ ਹੈ, ਆਪਾਂ ਵੇਖ ਵੀ ਸਕਦੇ ਹਾਂ।
ਸਰਕਾਰੀ ਰਜਿਸਟਰ ਬ੍ਰਾਂਡ ਹੈ ਜੀ ਸਾਡਾ।
ਰਜਿਸਟਰ ਬ੍ਰਾਂਡ ਹੈ, ਕੋਈ ਦੇਸੀ ਵਾਲਾ ਕੰਮ ਨਹੀਂ ਬਾਈ ਕਹਿੰਦਾ। ਇੱਧਰ ਆਪਾਂ ਵੇਖ ਸਕਦੇ ਹਾਂ ਸਰਟੀਫਿਕੇਟ ਵੀ ਇਹਨਾਂ ਨੂੰ ਮਿਲੇ ਹੋਏ ਆ, ਰਜਿਸਟਰ ਹੋਇਆ ਵਾ ਇਹ ਬ੍ਰਾਂਡ ਆ ਵੰਡਰ ਮਿਲਕਿੰਗ। ਲਓ ਜੀ, ਪੂਰਾ ਇੱਧਰ ਵੇਖ ਸਕਦੇ ਹੋ ਆਪਾਂ ਸੈਟਅਪ ਦੇਖ ਸਕਦੇ ਹਾਂ ਬਾਈ ਦਾ।
ਹਾਂਜੀ,
ਕਿਸੇ ਵੀ ਪ੍ਰਕਾਰ ਦੀ ਆਪਾਂ machine ਲੈਣੀ ਹੈ, ਭਾਵੇਂ ਤਾਂ ਉਹ ਗਾਈਆਂ ਦੀਆਂ ਧਾਰਾਂ ਚੋਣ ਵਾਲੀ ਹੋਵੇ ਜਾਂ ਮੱਝਾਂ ਦੀ ਧਾਰਾਂ ਚੋਣ ਵਾਲੀ ਹੋਵੇ, ਕੋਈ ਵੀ ਰੇਟ ਹੋਵੇ, ਰੇਟ ਬਹੁਤ ਘੱਟ ਆਪਾਂ ਨੂੰ ਮਿਲੂਗਾ। ਮਸ਼ੀਨਾਂ ਆਪਾਂ ਵੇਖ ਸਕਦੇ ਹਾਂ। ਤੇ ਹੁਣ ਆਪਾਂ ਬਾਈ ਤੋਂ ਕੱਲੀ ਕੱਲੀ machine ਦੀ ਜਾਣਕਾਰੀ ਲੈਂਦੇ ਹਾਂ ਵੀ ਰੇਟ ਇਹਨਾਂ ਦਾ ਕਿੱਥੋਂ ਸ਼ੁਰੂ ਹੁੰਦਾ।
ਆਪ
ਕਿਹੜੇ ਕਿਹੜਾ ਮਾਡਲ ਆ ਬਾਈ ਜੀ ਆਪਣਾ ਸਭ ਤੋਂ ਛੋਟਾ?
ਸਭ ਤੋਂ ਛੋਟਾ ਬਾਈ ਜੀ ਆਪਣਾ ਆਹ ਵਾਲਾ ਮਾਡਲ ਹੈਗਾ।
ਠੀਕ ਹੈ ਜੀ, ਆਹ ਮਾਡਲ ਆਪਣਾ ਸਭ ਤੋਂ ਛੋਟਾ ਮਾਡਲ ਆ ਗਿਆ।
ਹਾਂਜੀ,
ਤੇ ਇਹ ਕਿੰਨਾ, ਇਹਦਾ ਰੇਟ ਦੀ ਗੱਲ ਕਰ ਲੈਂਦੇ ਆਪਾਂ, ਰੇਟ ਕਿੰਨਾ ਇਹਦਾ?
ਇਹ ਇਹਦਾ ਰੇਟ ਹੈਗਾ ਜੀ ਵੀਹ ਹਜ਼ਾਰ ਰੁਪਏ।
ਵੀਹ ਹਜ਼ਾਰ ਰੁਪਿਆ ਰੇਟ ਹੈ। ਇਹਦੇ ਨਾਲ can ਆਪਾਂ ਨੂੰ ਕਿੰਨੇ ਲੀਟਰ ਦਾ ਮਿਲ ਜੂਗਾ?
ਇਹਦੇ ਨਾਲ can ਵੀਹ ਲੀਟਰ the can ਹੈ ਬਾਈ ਜੀ।
ਠੀਕ ਹੈ ਜੀ, ਆਮ
ਅੱਧੇ ਐਚਪੀ ਦੀ ਇਹਦੀ ਮੋਟਰ ਹੈ ਜਿਹੜੀ ਕਿ ਇਨਵਰਟਰ ਤੇ ਵੀ ਚੱਲੂਗੀ।
ਠੀਕ ਹੈ, ਅੱਧੇ ਐਚਪੀ ਦੀ ਮੋਟਰ ਹੈ।
ਇਹ
ਤੇ ਇੱਕ ਇਹਦਾ ਫਾਇਦਾ ਆਪਾਂ ਨੂੰ ਇਹ ਹੋ ਗਿਆ ਵੀ ਕਿਸੇ ਟਾਈਮ ਬੰਦੇ ਦੇ ਘਰੇ ਜੇ ਲਾਈਟ ਹੈ ਨਹੀਂ, ਇਨਵਰਟਰ ਤੇ ਵੀ ਇਹ ਚੱਲ ਜੂਗੀ।
ਇਹ ਵੀਰੇ ਹੈਗੀ ਆ ਆਪਣੇ ਇੱਕ ਤੋਂ ਲੈ ਕੇ ਜਿਹਦੇ ਪੰਜ ਛੇ ਪਸ਼ੂਆਂ ਵਾਸਤੇ।
ਲਓ ਜੀ, ਇੱਕ ਤੋਂ ਲੈ ਕੇ ਪੰਜ ਪਸ਼ੂਆਂ ਵਾਸਤੇ ਧਾਰਾਂ ਚੋ ਦਿੰਦੀ ਹੈ ਇਹ। ਗਾਈਆਂ ਦੀਆਂ ਧਾਰਾਂ ਚੋਊਗੀ ਬਾਈ।
ਗਾਈਆਂ ਦੀ ਬਾਈ ਜੀ।
ਤੇ ਇਹਦਾ can ਕਿੰਨੇ ਲੀਟਰ ਦਾ ਦੱਸਿਆ ਸੀਗਾ?
ਵੀਹ ਲੀਟਰ ਦਾ ਵੀਰੇ।
ਵੀਹ ਲੀਟਰ the can ਹੈ, ਰੇਟ ਇਹਦਾ ਵੀਹ ਹਜ਼ਾਰ ਆ, ਅੱਧੇ ਐਚਪੀ ਦੀ ਮੋਟਰ ਹੈ, ਇਨਵਰਟਰ ਤੇ ਵੀ ਚੱਲ ਪੂ।
ਹਾਂਜੀ ਹਾਂਜੀ।
ਇਹ ਤੋਂ ਥੋੜਾ ਜਿਹਾ ਆਪਾਂ ਹਾਈ ਲੈਵਲ ਤੇ ਚੱਲੀਏ ਤਾਂ।
ਇਹਦੋਂ ਉੱਤੇ ਵੀਰੇ ਆਪਣੇ ਟਰਾਲੀ ਵਾਲੇ ਮਾਡਲ ਆ ਜਾਂਦੇ ਨੇ। ਆ ਜਿਵੇਂ ਟਰਾਲੀ ਵਾਲੇ ਮਾਡਲ ਹੈ, ਪੂਰੀ machine ਹੀ ਪਸ਼ੂ ਕੋਲੇ ਰੇੜ ਕੇ ਚਲੀ ਜਾਂਦੀ ਹੈ।
ਠੀਕ ਹੈ, ਇਹ ਟਰੋਲੀ ਵਾਲਾ ਮਾਡਲ ਆ, ਇਹਨੂੰ ਕਿਤੇ ਵੀ ਲਿਆ ਸਕਦੇ ਹਾਂ ਆਪਾਂ।
ਹਾਂਜੀ,
ਟਾਇਰ ਲੱਗੇ ਹੋਏ ਆ ਇਹਦੇ।
ਤੇ ਕੈਨ ਇਹਦੇ ਨਾਲ ਕਿੰਨੇ ਲੀਟਰ ਦਾ ਆ ਜਾਂਦਾ?
ਇਹਦੇ ਨਾਲ ਪੱਚੀ ਲੀਟਰ the can ਹੈ ਜੀ, ਜਿਹੜਾ ਕਿ ਅੰਦਰ ਬਾਹਰ ਵੀ ਹੋ ਜਾਏਗਾ।
ਹੂੰ
ਇਹਦੇ ਨਾਲ ਪੌਣੇ ਐਚ ਪੀ ਦੀ ਮੋਟਰ ਹੈ, ਜਿਹੜੀ ਕਿ ਦਸ ਤੋਂ ਬਾਰਾਂ ਗਾਈਆਂ ਵਾਸਤੇ ਹੈ।
ਠੀਕ ਹੈ ਜੀ। ਠੀਕ ਹੈ ਜੀ। ਦਸ ਤੋਂ ਬਾਰਾਂ ਗਾਈਆਂ ਵਾਸਤੇ ਪੌਣੇ ਐਚ ਪੀ ਦੀ ਮੋਟਰ, can ਪੱਚੀ ਲੀਟਰ ਦਾ।
ਪੱਚੀ ਲੀਟਰ ਦਾ ਜੀ।
ਠੀਕ ਹੈ।
ਇਹਦੇ ਨਾਲ ਅਸੀਂ ਲੋਹੇ ਦਾ ਫਰੇਮ ਦਿੰਨੇ ਆ।
ਲੋਹੇ ਦਾ ਫਰੇਮ ਆ ਗਿਆ।
ਇਸ ਤੋਂ ਬਾਅਦ ਸਾਡਾ ਸਟੀਲ ਦਾ ਮਾਡਲ ਹੈ, ਜਿਹੜਾ ਕਿ ਸਭ ਤੋਂ ਜ਼ਿਆਦਾ ਵਿਕਦਾ ਹੈ।
ਨਹੀਂ, ਇਹਦਾ ਪ੍ਰਾਈਸ ਆਪਾਂ ਕਿੰਨਾ ਦੱਸਿਆ ਸੀ?
ਚੌਵੀ ਹਜ਼ਾਰ ਰੁਪਏ ਜੀ।
ਚੌਵੀ ਹਜ਼ਾਰ ਰੁਪਿਆ। ਵੰਡਰ ਮਿਲਕਿੰਗ ਨਾਮ ਤੋਂ ਆਪਣੀ ਇਹ ਕੰਪਨੀ ਹੈ ਨਾ, ਬਠਿੰਡੇ ਦੇ ਵਿੱਚ ਰਹਿ ਗਈ।
ਹਾਂਜੀ
ਆਓ, ਘਰੇ ਵੀ ਮੰਗਵਾ ਸਕਦੇ ਬਾਈ।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਆਪਣਾ ਕਿਹੜਾ ਮਾਡਲ ਆ ਗਿਆ?
ਆਪਣੇ ਇਹ ਤੋਂ ਬਾਅਦ ਵੀਰੇ ਸਟੀਲ ਵਾਲਾ ਮਾਡਲ ਆ ਗਿਆ।
ਅੱਛਾ, machine ਇਹ ਸੇਮ ਹੀ ਹੈ, ਵੈਸੇ ਸਟੀਲ ਦੀ ਹੈ।
ਹਾਂਜੀ।
ਠੀਕ ਹੈ।
ਇਹਦੇ 'ਚ ਜਿਹੜਾ ਫਰੇਮ ਹੈ ਸਾਰਾ, ਜਿਹਦੇ 'ਚ ਹਵਾ ਬੰਨੀ ਹੈ, ਇਹ ਸਾਰਾ ਸਟੀਲ ਦਾ ਹੈ ਜੀ।
ਹੂੰ ਹੂੰ ਵੀ ਇਹ ਜੰਗਾਲ ਜੰਗੂਲ ਨਹੀਂ ਪੈਂਦੀ, ਇਹਦੀ ਲਾਈਫ ਜ਼ਿਆਦਾ ਹੋਊ machine ਦੀ, ਹੈ ਨਾ?
ਹਾਂਜੀ।
ਠੀਕ ਹੈ ਜੀ।
ਇਹਦੇ ਨਾਲ ਵੀ ਕੈਨ ਵੀਰੇ ਪੱਚੀ ਲੀਟਰ ਦਾ, ਮੋਟਰ ਵੀ ਸੇਮ ਹੈ ਪੌਣੇ ਐਚ ਪੀ ਦੀ।
ਹੂੰ ਪੌਣੇ ਐਚ ਪੀ ਦੀ ਮੋਟਰ ਆ ਜਾਣੀ ਹੈ, ਪੱਚੀ ਲੀਟਰ the can ਆ ਜਾਣਾ।
ਹਾਂਜੀ
machine ਹੈਗੀ ਇਹ ਸਟੀਲ ਦੀ। ਕਿੰਨੇ ਪਸ਼ੂਆਂ ਦੀਆਂ ਧਾਰਾਂ ਕੱਢ ਦੂਗੀ ਇਹ?
ਵੀਰੇ, ਸੇਮ ਦਸ ਤੋਂ ਬਾਰਾਂ ਗਾਈਆਂ ਵਾਸਤੇ।
ਦਸ ਤੋਂ ਬਾਰਾਂ ਗਾਈਆਂ ਦੀ ਧਾਰ ਕੱਢ ਦੂਗੀ। ਪ੍ਰਾਈਜ਼ ਕਿੰਨਾ ਰਹੂਗਾ ਵੀਰੇ?
ਇਹਦਾ ਹੈਗਾ ਵੀਰੇ ਸਤਾਈ ਹਜ਼ਾਰ ਰੁਪਏ।
ਸਤਾਈ ਹਜ਼ਾਰ ਰੁਪਇਆ ਇਹਦਾ ਰਹੂਗਾ ਪ੍ਰਾਈਜ਼। ਠੀਕ ਹੈ ਜੀ। ਹੁਣ ਆਪਾਂ ਹੋਰ ਥੋੜਾ ਉੱਤੇ ਚੱਲੀਏ।
ਇਹ ਹੋਰ ਥੋੜਾ ਜਿਹਾ ਉੱਤੇ ਵੀਰੇ ਫਿਰ ਆਪਣੀਆਂ ਇੱਕ ਐਚ ਪੀ ਵਾਲੀ ਮੋਟਰ ਲਾ ਗਏ ਆ ਜਿਵੇਂ।
ਅੱਛਾ, ਇਹ ਮੋਟਰ ਵੱਡੀ ਹੋਈ ਜਾਂਦੀ ਹੈ ਹਨਾ, ਜਿਵੇਂ ਜਿਵੇਂ ਮੋਟਰ ਵੱਡੀ ਹੋਈ ਜਾਂਦੀ ਹੈ, ਪ੍ਰਾਈਜ਼ ਆਪਣਾ ਹਾਈ ਹੋਈ ਜਾਂਦਾ ਉਸ ਹਿਸਾਬ ਨਾਲ।
ਹਾਂਜੀ। ਉਵੇਂ ਪਸ਼ੂਆਂ ਦੀ ਕਪੈਸਿਟੀ ਵਧੇਗੀ ਵੀਰੇ। ਇਹ ਇਹ ਜਿਹੜੀ ਮੋਟਰ ਹੈ, ਇਹ ਮੱਝ ਦੀ ਚਵਾਈ ਵੀ ਕਰੇਗੀ।
ਅੱਛਾ, ਆਪਾਂ ਠੀਕ ਹੈ। ਇਹ ਮੱਝ ਦੀ ਚਵਾਈ ਵੀ ਕਰ ਦੂ ਤੇ ਗਾਂ ਦੀ ਚਵਾਈ ਵੀ ਕਰ ਦੂ, ਦੋਨਾਂ ਵਾਸਤੇ ਇੱਕ ਹੀ machine ਹੈ, ਸਟੀਲ ਦੀ machine ਆ ਗਈ।
ਹਾਂਜੀ। ਇਹਦੇ ਹਾਂਜੀ
ਕੈਨ ਕਿੰਨੇ ਲੀਟਰ ਦਾ ਮਿਲ ਜਾਣਾ?
ਇਹਦੇ ਨਾਲ ਤੀਹ ਲੀਟਰ the can ਹੈ ਜੀ।
ਠੀਕ ਹੈ।
ਇਹ ਇਹ ਪੰਦਰਾਂ ਤੋਂ ਵੀਹ ਪੱਚੀ ਵਾਸਤੇ ਵੀਰੇ।
ਕਿੰਨੇ ਪਸ਼ੂਆਂ ਦੀਆਂ ਧਾਰਾਂ ਕੱਢ ਦੂਗੀ ਇਹ? ਠੀਕ ਹੈ। ਤੇ ਇਹਦਾ ਪ੍ਰਾਈਸ ਕਿੰਨਾ ਰਹੂਗਾ?
ਇਹਦਾ ਸਟੀਲ ਦੇ ਫਰੇਮ 'ਚ ਵੀਰੇ ਪੈਂਤੀ ਹਜ਼ਾਰ, ਲੋਹੇ ਦੇ ਫਰੇਮ 'ਚ ਬੱਤੀ ਹਜ਼ਾਰ।
ਠੀਕ ਹੈ ਜੀ। ਵੀ ਜੇ ਕਿਸੇ ਨੇ ਲੋਹੇ ਦੇ ਫਰੇਮ ਵਾਲੀ ਆਹੀ machine ਲੈਣੀ ਹੈ, ਦੋਨੇ ਪਸ਼ੂਆਂ ਦੀਆਂ ਧਾਰਾਂ ਕੱਢੂਗੀ ਇਹ, ਗਾਈਆਂ ਦੀਆਂ ਵੀ ਤੇ ਮੱਝਾਂ ਦੀਆਂ ਵੀ। ਪੰਦਰਾਂ ਪਸ਼ੂਆਂ ਤੱਕ ਧਾਰ ਕੱਢ ਦੂਗੀ। ਪੱਚੀ ਲੀਟਰ the can ਹੈ। ਲੋਹੇ ਵਾਲੀ machine ਬੱਤੀ ਹਜ਼ਾਰ ਦੀ ਆ ਤੇ ਸਟੀਲ ਵਾਲੀ machine ਪੈਂਤੀ ਹਜ਼ਾਰ ਦੀ ਆ।
ਇਹ ਵੀਹ ਤੋਂ ਪੱਚੀ ਪਸ਼ੂਆਂ ਵਾਸਤੇ ਵੀਰੇ।
ਵੀਹ ਤੋਂ ਪੱਚੀ ਪਸ਼ੂਆਂ ਵਾਲੀ machine ਹੈ ਇਹ।
ਹਾਂਜੀ।
ਉਹ ਪਹਿਲਾਂ ਵਾਲੀ ਪੰਦਰਾਂ ਵਾਲੀ ਸੀ ਨਾ।
ਉਹ ਪੰਦਰਾਂ ਬਾਰਾਂ ਤੱਕ ਦੀ ਵੀਰੇ।
ਤੇ ਇੱਕ ਬਾਈ ਇਹਨਾਂ ਦੀ ਗਾਰੰਟੀ ਵਾਰੰਟੀ ਕਿਵੇਂ ਰਹਿੰਦੀ ਹੈ ਫਿਰ ਆਪਣੀ?
ਇੱਕ ਸਾਲ ਦੀ ਹੁੰਦੀ ਹੈ ਵੀਰੇ ਕੰਪਰੈਸ਼ਰ ਦੀ ਵਾਰੰਟੀ।
ਇੱਕ ਸਾਲ ਦੀ ਕੰਪਰੈਸ਼ਰ ਦੀ ਵਾਰੰਟੀ ਰਹਿੰਦੀ ਹੈ।
ਹਾਂਜੀ।
ਠੀਕ ਹੈ ਜੀ। ਬਾਕੀ ਆਪਾਂ ਬਾਈ ਹੋਰਾਂ ਦਾ ਨੰਬਰ ਵੀ ਤੁਹਾਨੂੰ ਸਕਰੀਨ ਤੇ ਦਵਾਂਗੇ, ਜੇ ਕਿਸੇ ਵੀਰ ਨੇ ਘਰੇ ਬੈਠੇ ਵੀ ਇਹ ਮਸ਼ੀਨਾਂ ਮੰਗਵਾਉਣੀਆਂ ਹੋਣ ਫੇਰ ਵੀ ਮੰਗਵਾ ਸਕਦਾ, ਇਨਕੁਆਰੀ ਵੀ ਕਰ ਸਕਦਾ। ਪਰ ਆਪਾਂ ਕਵਾਂਗੇ ਵੀ ਇਹਨਾਂ ਦੇ ਇੱਥੇ ਆਓ ਤੁਸੀਂ, ਫਿਰ ਵੇਖੋ ਮਸ਼ੀਨਾਂ, ਜਾਂਚ ਪਰਖ ਕੇ ਲੈ ਕੇ ਜਾਓ। ਹੋਰ ਕਿਹੜੇ ਕਿਹੜੇ ਮਾਡਲ ਬਾਈ ਆਪਣੇ?
ਜਿਹੜਾ ਵੀਰੇ ਆਪਣੇ ਇੱਕ ਆਹ ਮਾਡਲ ਆ ਜਾਂਦਾ ਕੰਧ ਤੇ ਫਿਟਿੰਗ ਕਰਨ ਵਾਲਾ।
ਹੂੰ ਇਹ ਕੰਧ ਤੇ ਫਿਟਿੰਗ ਵਾਲਾ ਮਾਡਲ ਹੈ।
ਹਾਂਜੀ।
ਇਹ ਆਪਾਂ ਨੂੰ ਕੱਲ ਹੀ ਇੱਕ ਵੀਰ ਨੇ ਫੋਨ ਲਾ ਕੇ ਪੁੱਛਿਆ ਸੀ, ਮੈਨੂੰ ਇਹੋ ਜਿਹੀ machine ਚਾਹੀਦੀ ਆ ਜਿਹੜੀ ਕੰਧ ਤੇ ਫਿੱਟ ਹੋ ਜੇ। ਪਸ਼ੂ ਸੀਗੇ ਉਹਦੇ ਕੋਲੇ ਦਸ ਕੁ ਪਸ਼ੂ।
ਇਹ ਵੀ ਵੀਰੇ ਉਹੀ machine ਹੈ ਦਸ ਤੋਂ ਬਾਰਾਂ ਗਾਈਆਂ ਵਾਸਤੇ, ਪੰਦਰਾਂ ਗਾਈਆਂ ਵਾਸਤੇ।
ਠੀਕ ਹੈ ਜੀ।
ਇਹਦੇ ਵੀਰੇ ਪੌਣੇ ਐਚ ਪੀ ਦੀ ਮੋਟਰ ਲੱਗੀ ਹੈ, ਨਾਲ ਹੀ ਇਹਦੇ ਪੱਚੀ ਲੀਟਰ the can ਹੈ।
ਠੀਕ ਹੈ ਜੀ। ਆਹ ਕੈਨ ਆ ਜਾਊਗਾ।
ਹਾਂਜੀ।
ਤੇ ਇਹਦਾ ਪ੍ਰਾਈਸ ਬਾਈ ਕਿੰਨਾ ਕਰੂਗਾ?
ਬਾਈ ਹਜ਼ਾਰ ਰੁਪਏ ਜੀ।
ਸਤਾਈ ਹਜ਼ਾਰ, ਬਾਈ ਹਜ਼ਾਰ ਰੁਪਏ ਪ੍ਰਾਈਸ ਇਹਦਾ।
ਬਾਈ ਹਜ਼ਾਰ ਜੀ। ਹਾਂਜੀ।
ਲਓ ਜੀ, ਬਾਈ ਹਜ਼ਾਰ ਦੇ ਵਿੱਚ ਕੰਧ ਦੇ ਵਿੱਚ ਫਿੱਟ ਹੋਣ ਵਾਲੀ machine ਆਪਾਂ ਲੈ ਕੇ ਆਏ ਹਾਂ, ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ ਤੇ ਮਿਲ ਜਾਣੀ ਆ ਬਠਿੰਡੇ ਤੋਂ।
ਨੰਬਰ ਤੇ ਤੁਸੀਂ ਕਰ ਲਿਓ ਕਾਲ। ਕਿੰਨੇ ਪਸ਼ੂਆਂ ਦੀਆਂ ਧਾਰਾਂ ਕੱਢ ਦੂਗੀ ਵੀਰੇ ਇਹ?
ਦਸ ਤੋਂ ਪੰਦਰਾਂ ਵਾਸਤੇ ਵੀਰੇ।
ਦਸ ਤੋਂ ਪੰਦਰਾਂ ਵਾਸਤੇ। ਕੈਨ ਕਿੰਨੇ ਲੀਟਰ ਦਾ ਆਊਗਾ ਨਾਲ?
ਪੱਚੀ ਲੀਟਰ ਦਾ।
ਪੱਚੀ ਲੀਟਰ ਦਾ, ਤੇ ਕੰਧ ਤੇ ਇਹ ਫਿੱਟ ਹੋ ਜਾਣੀ ਆ।
ਹਾਂਜੀ।
ਠੀਕ ਹੈ ਜੀ। ਹੋਰ ਬਾਈ ਆਪਣੇ ਕੋਲੇ ਕਿਹੜੇ ਕਿਹੜੇ ਮਾਡਲ ਆ? ਇਹ ਤੋਂ ਵੱਡੇ ਮਾਡਲ ਵੀ ਹੈ, ਛੋਟੇ ਮਾਡਲ ਵੀ ਆ?
ਵੱਡੇ ਵੀ ਨੇ ਵੀਰੇ, ਜਿਵੇਂ ਪੰਜਾਹ ਪਸ਼ੂ ਚੋਣੇ ਨੇ ਟ੍ਰਿਪਲ ਬਕਟ, ਉਹ ਬਾਹਰ ਪਏ ਨੇ, ਦਿਖਾਣੇ ਆ ਤਾਂ।
ਹੂੰ ਅੱਛਾ, ਪੰਜਾਹ ਪਸ਼ੂਆਂ ਵਾਸਤੇ ਵੀ ਆਪਣੇ ਕੋਲੇ machine ਮੌਜੂਦ ਹੈ।
ਹਾਂਜੀ।
ਓਕੇ, ਚਲੋ ਫਿਰ ਆਪਾਂ ਤੁਹਾਨੂੰ ਤੁਹਾਨੂੰ ਪੰਜਾਹ ਪਸ਼ੂਆਂ ਦੀਆਂ ਧਾਰਾਂ ਕੱਢਣ ਵਾਲੀ machine ਦਿਖਾ ਦਿੰਦੇ ਆ। ਬਕਟ ਬਾਈ ਕਹਿੰਦਾ ਇਹਦੇ ਨਾਲ ਤਿੰਨ ਲੱਗ ਜਾਂਦੇ ਆ ਇੱਕੋ ਟਾਈਮ ਦੇ ਵਿੱਚ।
ਜਿਵੇਂ ਇੱਕ ਟਾਈਮ ਤੇ ਤਿੰਨ ਗਾਈਆਂ ਇਕੱਠੀਆਂ ਦੀ ਚੁਆਈ ਕਰੇਗੀ ਵੀਰੇ ਇਹ।
ਠੀਕ ਹੈ, ਇਹ machine ਆਪਾਂ ਰੋੜ ਕੇ ਲੈ ਜਾਣੀ ਆ, ਤਿੰਨ ਪਸ਼ੂਆਂ ਦੇ ਇੱਕੇ ਟਾਈਮ ਦੇ ਵਿੱਚ ਲੱਗ ਜੂ।
ਹਾਂਜੀ।
ਜਿਵੇਂ ਆਪਣੇ ਤਿੰਨ ਪਸ਼ੂ ਖੜੇ, ਤਿੰਨਾਂ ਦੇ ਢੋਲ ਲੱਗ ਜੂਗਾ, ਇਕੱਠਿਆਂ ਦੀਆਂ ਧਾਰਾਂ ਕੱਢ ਦੂਗੀ।
ਹਾਂਜੀ।
ਤੇ ਊਂ ਟੋਟਲ ਕਿੰਨੇ ਪਸ਼ੂਆਂ ਵਾਸਤੇ ਵਧੀਆ ਰਹਿੰਦੀ ਬਈ ਇਹ machine?
ਇਹ ਵੀਰੇ ਪੰਜਾਹ ਸੱਠ ਗਾਈਆਂ ਵਾਸਤੇ ਜੀ।
ਪੰਜਾਹ ਸੱਠ ਗਾਈਆਂ ਵਾਸਤੇ ਮਰਦੀ ਨਹੀਂ ਹਨਾ?
ਮੱਝਾਂ ਵੀ ਚੋ ਦੂਗੀ ਇਹ।
ਤੇ ਇਹ ਕੰਧ 'ਚ ਵੀ ਫਿੱਟ ਹੋ ਜਾਂਦੀ ਹੈ ਕਿ ਇਹ?
ਇਹਦੇ ਚ ਕੰਧ ਵਾਲਾ ਮਾਡਲ ਆ ਰਿਹਾ ਵੀਰੇ।
ਅੱਛਾ, ਕੰਧ ਵਾਲਾ ਮਾਡਲ ਆ ਰਿਹਾ।
ਹਾਂਜੀ।
ਅੱਛਾ, ਉਹ machine ਨਾਲ ਹੀ ਫਿੱਟ ਕਰੀ ਹੋਈ ਹੈ ਤੇ ਪਹੀਏ ਲੱਗੇ ਹੋਏ ਆ ਨਾ ਥੱਲੇ, ਟਾਇਰ ਲੱਗੇ ਹੋਏ ਆ।
ਹਾਂਜੀ। ਹਾਂਜੀ।
ਤੇ ਤਿੰਨ ਬਕਟ ਆਪਾਂ ਦਿੰਨੇ ਆ ਨਾਲ, ਤੇ ਬਕਟ ਦੀ ਕੈਪੈਸਿਟੀ ਪੱਚੀ ਪੱਚੀ ਲੀਟਰ ਹੋਣੀ ਹੈ ਨਾ?
ਹਾਂਜੀ। ਪੱਚੀ ਲੀਟਰ ਦੇ ਵੀਰੇ।
ਤੇ ਪ੍ਰਾਈਜ਼ ਕਿੰਨਾ ਰਹੂਗਾ ਵੀਰੇ ਇਹ?
ਇਹਦਾ ਵੀਰੇ ਸੱਤਰ ਹਜ਼ਾਰ ਜੀ।
ਸੱਤਰ ਹਜ਼ਾਰ ਰੁਪਿਆ। ਤਿੰਨੇ ਬਕਟ ਨਾਲ ਮਿਲਣਗੇ ਆਪਾਂ ਨੂੰ?
ਹਾਂਜੀ, ਤਿੰਨੇ ਬਕਟ ਨਾਲ।
ਤਿੰਨ ਬਕਟ ਨਾਲ ਮਿਲਣਗੇ, ਸੱਤਰ ਹਜ਼ਾਰ ਰੁਪਿਆ ਪ੍ਰਾਈਜ਼ ਆ। ਤਿੰਨ ਪਸ਼ੂਆਂ ਦੀਆਂ ਧਾਰਾਂ ਇੱਕੇ ਟਾਈਮ ਕੱਢ ਦੂਗੀ, ਪੰਜਾਹ ਪਸ਼ੂਆਂ ਦੀ ਟੋਟਲ ਕੈਪੈਸਿਟੀ ਆ।
ਹਾਂਜੀ।
ਤੇ ਕੰਧ ਦੇ ਵਿੱਚ ਫਿੱਟ ਹੋਣ ਵਾਲਾ ਵਾਲੀ ਦਾ ਵੀ ਪ੍ਰਾਈਜ਼ ਸੇਮ ਹੀ ਆ?
ਸੇਮ ਹੀ ਹੈ ਵੀਰੇ।
ਠੀਕ ਹੈ ਵੀ। ਇਹ ਮਸ਼ੀਨਾਂ ਦਾ ਤੁਸੀਂ ਸਾਨੂੰ ਦਿਖਾ ਦਿੱਤੀਆਂ ਹਨਾ, ਕਿਤੇ ਇਹ ਗੱਲ ਤਾਂ ਨਹੀਂ ਵੀ ਆਪਣਾ ਰੇਟ ਇੰਨਾ ਸਸਤਾ ਵੀ ਆਪਣੀ machine ਦੀ ਕੁਆਲਿਟੀ ਪੂਰੀ ਰਹਿੰਦੀ ਆ?
ਪੂਰੀ ਕੁਆਲਿਟੀ ਹੈ ਵੀਰ ਜੀ।
ਹੂੰ
ਜਿਹੜੀ ਹੈ ਤੇ ਆਪਾਂ ਮੋਟਰ ਲਾਉਂਦੇ ਆ, ਆਪਣੀ ਕੋਈ ਵੀ ਮੋਟਰ ਹੈ ਜੀ, ਸਾਰੀਆਂ ਕਾਪਰ ਦੀਆਂ ਹੋਣਗੀਆਂ।
ਠੀਕ ਹੈ ਜੀ। ਅੱਛਾ, ਕੋਪਰ ਦੀਆਂ ਮੋਟਰਾਂ ਮਿਲਣਗੀਆਂ ਆਪਾਂ ਨੂੰ ਮਸ਼ੀਨਾਂ ਦੇ ਵਿੱਚ।
ਹਾਂਜੀ।
ਠੀਕ ਹੈ।
ਜਿਹੜਾ ਅਸੀਂ ਲੋਹੇ ਤੇ ਸਟੀਲ ਦਾ ਫਰੇਮ ਲਾਉਂਦੇ ਆ ਵੀਰੇ, ਜਿਹੜਾ ਲੋਹਾ ਅਸੀਂ ਵਰਤਦੇ ਆ ਉਹ ਟਾਟਾ ਕੰਪਨੀ ਦਾ ਲੋਹਾ ਹੁੰਦਾ ਜੀ।
ਹਾਂਜੀ। ਲਓ ਜੀ, ਟਾਟਾ ਕੰਪਨੀ ਦਾ ਲੋਹਾ ਤੇ ਬਾਈ ਕਹਿੰਦਾ ਮਸ਼ੀਨਾਂ ਵੀ ਕੋਪਰ ਦੀਆਂ, ਮੋਟਰਾਂ ਵੀ ਕੋਪਰ ਦੀਆਂ।
ਤੇ ਜਿਹੜਾ ਅਸੀਂ ਸਟੀਲ ਲਾਉਂਦੇ ਆ ਉਹ ਸਾਰਾ ਜਿੰਦਲ ਦਾ ਲਾਉਂਦੇ ਆ ਜੀ।
ਜਿੰਦਲ ਦਾ ਸਟੀਲ ਲੱਗਦਾ, ਹੋਰ ਆਪਾਂ ਨੂੰ ਕੀ ਚਾਹੀਦਾ?
ਜਿਹੜਾ ਇਹਦਾ ਕੈਨ ਹੈ ਵੀਰੇ, ਸਾਰਾ ਸਟੀਲ ਦਾ ਹੈ ਜੀ।
ਠੀਕ ਹੈ ਜੀ।
ਆ ਜਿਹੜਾ ਪਲਸੇਟਰ ਰਹਿੰਦਾ, ਜਿਹੜਾ machine ਦਾ ਮੇਨ ਪੁਰਜਾ ਹੁੰਦਾ, ਜਿਹਨੇ ਚੁਆਈ ਕਰਨੀ ਹੈ, ਇਹ ਵੀ ਇੰਪੋਰਟਡ ਨੇ ਵੀਰੇ।
ਹਾਂਜੀ। ਠੀਕ ਹੈ।
ਜਿਹੜੀਆਂ ਇਹਦਾ ਪੈਪਾਂ ਨੇ ਸਾਰੀਆਂ ਫੂਡ ਗ੍ਰੇਡ ਨੇ ਤੇ ਫੈਲਟ ਫ੍ਰੀ ਨੇ।
ਠੀਕ ਆ, ਆਹਾ ਠੀਕ ਆ।
ਇੱਕ ਮਟੀਰੀਅਲ ਹੁੰਦਾ ਫੈਲਟ ਫ੍ਰੀ, ਜਿਹੜਾ ਬੈਕਟੀਰੀਆ ਨਹੀਂ ਹੁੰਦਾ।
ਅੱਛਾ, ਇਹ ਉਵੇਂ ਵੀ ਫੂਡ ਗ੍ਰੇਡ ਆ ਹਨਾ, ਵੀ ਇਹਦਾ ਕੋਈ ਨੁਕਸਾਨ ਵੀ ਹੈ ਨਹੀਂ ਆਪਾਂ ਨੂੰ।
ਹਾਂਜੀ, ਨੁਕਸਾਨ ਨਹੀਂ ਵੀਰੇ। ਜਿਹੜਾ ਆ ਸਾਰਾ ਸਮਾਨ ਹੈ, ਲਾਈਨਰ ਵਗੈਰਾ, ਇਹ ਵੀ ਸਾਰੇ ਫੂਡ ਗ੍ਰੇਡ ਨੇ ਵੀਰੇ ਜੀ।
ਠੀਕ ਆ। ਹੂੰ ਇਹ ਵੀ ਫੂਡ ਗ੍ਰੇਡ ਆ, ਠੀਕ ਆ।
ਹਾਂਜੀ।
ਤੇ ਬਾਈ ਜਿਹੜਾ ਇੱਕ ਆਹ ਮੀਟਰ ਲੱਗਿਆ ਵਾ ਹਨਾ machine ਦੇ ਵਿੱਚ, ਇਹਦਾ ਆਪਾਂ ਨੂੰ ਬਹੁਤ ਸਾਰੇ ਵੀਰ ਕਹਿੰਦੇ ਆ ਵੀ ਪ੍ਰੈਸ਼ਰ ਕਿੰਨਾ ਹੋਣਾ ਚਾਹੀਦਾ machine ਦਾ ਜਦੋਂ ਆਪਾਂ ਧਾਰਾਂ ਦੀ ਚੁਆਈ ਕਰਦੇ ਆ?
ਹਾਂਜੀ। ਜਦੋਂ ਆਪਾਂ ਵੀਰੇ ਗਾਈਆਂ ਚੋਣੀਆਂ ਨੇ ਉਦੋਂ ਦਾ ਪ੍ਰੈਸ਼ਰ ਹੋਣਾ ਚਾਹੀਦਾ ਤਿੰਨ ਸੌ ਤੋਂ ਸਵਾ ਤਿੰਨ ਸੌ ਦੇ ਵਿੱਚ ਵਿੱਚ।
ਹੂੰ ਠੀਕ ਹੈ।
ਜਦੋਂ ਆਪਾਂ ਮੱਝਾਂ ਚੋਣੀਆਂ ਨੇ ਉਦੋਂ ਪ੍ਰੈਸ਼ਰ ਹੋਣਾ ਚਾਹੀਦਾ ਚਾਰ ਸੌ ਤੋਂ ਸਵਾ ਚਾਰ ਸੌ ਦੇ ਵਿੱਚ ਵਿੱਚ।
ਹੂੰ ਵੀ ਦੋਨਾਂ ਦਾ ਅੱਡੋ ਅੱਡ ਪ੍ਰੈਸ਼ਰ ਰਹੂਗਾ,
ਹਾਂਜੀ, ਜਿਹੜਾ ਪ੍ਰੈਸ਼ਰ ਹੈ ਇੱਥੋਂ ਘੱਟ ਵੱਧ ਹੋ ਜਾਂਦਾ, ਇਹ ਰੈਗੂਲੇਟਰ ਲੱਗਿਆ ਹੋਇਆ,
ਇਧਰੋਂ ਆਪਾਂ ਘੱਟ ਵੱਧ ਕਰ ਸਕਦੇ ਹਾਂ। ਤੇ ਬਾਈ ਆਪਣੇ ਕੋਲੇ ਪਾਰਟਸ ਵੀ ਮਿਲ ਜਾਂਦੇ ਮਸ਼ੀਨਾਂ ਦੇ, ਕੋਈ ਰਿਪੇਅਰ ਵਾਲਾ ਕੰਮ ਵੀ ਹੁੰਦਾ ਜਾਂ ਕਿਸੇ ਨੇ ਕਰਾਉਣਾ ਹੋਵੇ ਤਾਂ?
ਸਾਰਾ ਸਪੇਅਰ ਪਾਰਟ ਮਿਲ ਜੂਗਾ ਜੀ।
ਠੀਕ ਹੈ।
ਜਿਹੜੇ ਵੀ ਅਸੀਂ ਤੁਹਾਨੂੰ ਰੇਟ ਦੱਸੇ ਹੈ ਜੀ, ਇਹ ਸਾਰੇ ਆਫਰ ਵਾਲੇ ਰੇਟ ਨੇ ਜੀ।
ਹਾਂਜੀ, ਠੀਕ ਹੈ ਜੀ।
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਨਾਂ ਵਾਸਤੇ ਇਹ ਰੇਟ ਨੇ।
ਠੀਕ ਹੈ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨਾਂ ਨੂੰ ਇਸ ਰੇਟ ਦੇ ਵਿੱਚ ਮਸ਼ੀਨਾਂ ਮਿਲਣਗੀਆਂ ਜਿਹੜੀਆਂ ਆਪਾਂ ਵੀਡੀਓ ਦੇ ਵਿੱਚ ਰੇਟ ਦੱਸਿਆ।
ਹਾਂਜੀ ਹਾਂਜੀ,
ਠੀਕ ਹੈ, ਉਵੇਂ ਉਹ ਐਕਚੁਅਲ ਪ੍ਰਾਈਸ ਆਪਣਾ ਥੋੜਾ ਜਿਹਾ ਜ਼ਿਆਦਾ ਰਹਿੰਦਾ ਹਨਾ।
ਵੱਧ ਹੈ ਜੀ। ਹਾਂਜੀ,
ਠੀਕ ਹੈ ਜੀ। ਲਓ ਜੀ, ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਜਿਵੇਂ ਆਪਾਂ ਤੁਹਾਨੂੰ ਆਹ machine ਦਿਖਾਈ ਸੀ, ਆਪਾਂ ਐਗਜ਼ਾਮਪਲ ਦਿੰਨੇ ਆ, ਇਹਦਾ ਰੇਟ ਬੋਲਿਆ ਸੀ ਬਾਈ ਨੇ ਵੀਹ ਹਜ਼ਾਰ। ਵੀਹ ਹਜ਼ਾਰ ਦੀ ਇਹ machine ਉਹ ਵੀਰਾਂ ਨੂੰ ਲੱਗੂਗੀ ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ। ਊਂ ਤਾਂ ਇਸ machine ਦਾ ਰੇਟ ਬਾਈ ਹਜ਼ਾਰ ਰੁਪਏ, ਯਾਨੀ ਕਿ ਦੋ ਹਜ਼ਾਰ ਦਾ ਸਿੱਧਾ ਸਿੱਧਾ ਡਿਸਕਾਊਂਟ ਮਿਲ ਜਾਣਾ ਜਿਹੜਾ ਵੀ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ। ਧਾਰਾਂ ਚੋਣ ਵਾਲੀ machine ਸਿਰਫ ਵੀਹ ਹਜ਼ਾਰ ਦੇ ਵਿੱਚ। ਕਿੰਨੇ ਲੀਟਰ ਦਾ can ਦੱਸਿਆ ਸੀ ਬਾਈ?
ਵੀਹ ਲੀਟਰ ਦਾ ਵੀਰੇ, ਅੱਧੇ ਐਚ ਪੀ ਦੀ।
ਵੀਹ ਲੀਟਰ ਦਾ ਹੀ can ਹੈ ਤੇ ਅੱਧੇ ਐਚ ਪੀ ਦੀ ਮੋਟਰ ਹੈ।
ਹਾਂਜੀ
ਰੋੜ ਕੇ ਆਪਾਂ ਇਹਨੂੰ ਕਿਤੇ ਵੀ ਲਿਆ ਸਕਦੇ ਹਾਂ।
ਹਾਂਜੀ,
ਸਿੰਗਲ ਬਕਟ ਵਾਲੀ machine ਹੈ। ਇਹ ਕਿੰਨੇ ਪਸ਼ੂਆਂ ਵਾਸਤੇ ਬਾਈ ਜੀ ਵਧੀਆ ਰਹੂਗੀ ਇਹ?
ਇੱਕ ਤੋਂ ਲੈ ਕੇ ਪੰਜ ਛੇ ਬਾਈ ਜੀ।
ਇੱਕ ਤੋਂ ਲੈ ਕੇ ਪੰਜ ਛੇ ਪਸ਼ੂਆਂ ਵਾਸਤੇ ਇਹ machine ਹੈ ਜਿਹੜੀ ਬਹੁਤ ਵਧੀਆ ਰਹੂਗੀ। ਤੇ ਲਓ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਸ਼ੀਨਾਂ ਦਿਖਾਈਆਂ ਸੀ। ਵੀਹ ਹਜ਼ਾਰ ਤੋਂ ਰੇਟ ਬਾਈ ਹੋਰਾਂ ਨੇ ਆਖਿਆ ਸੀ ਸ਼ੁਰੂ ਹੁੰਦਾ ਹੈ। ਤੇ ਇੱਕ ਵਾਰੀ ਆਪਾਂ ਬਾਈ ਤੋਂ ਐਡਰੈਸ ਵੀ ਪੁੱਛ ਲੈਂਦੇ ਆ ਤੇ ਨੰਬਰ ਵੀ ਪੁੱਛ ਲੈਂਦੇ ਆ, ਕਿਉਂਕਿ ਬਹੁਤ ਸਾਰੇ ਵੀਰ ਕਈ ਵਾਰੀ ਦੂਰੋਂ ਆਉਂਦੇ ਆ, ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਦੁਕਾਨ ਦੀ ਲੋਕੇਸ਼ਨ ਕਿੱਥੇ ਆ।
ਆਪਣਾ ਐਡਰੈਸ ਹੈਗਾ ਜੀ ਬਠਿੰਡੇ ਸ਼ਹਿਰ 'ਚ, ਬਰਨਾਲਾ ਬਾਈਪਾਸ ਦੇ ਉੱਪਰ,
ਠੀਕ ਹੈ ਜੀ।
ਜੇ ਆਪਾਂ ਇਸ ਸ਼ੋਪ ਦੀ ਪ੍ਰੋਪਰ
ਬੱਲਾ ਰਾਮ ਨਗਰ।
ਠੀਕ ਹੈ ਜੀ।
ਆਪਣੀ ਦੁਕਾਨ ਹੈਗੀ ਹੈ ਜੀ ਦਸ ਬਟਾ ਦੋ ਗਲੀ ਦੇ ਕਾਰਨਰ ਤੇ।
ਲੋਕੇਸ਼ਨ ਦੀ ਗੱਲ ਕਰੀਏ, ਆਪਾਂ ਇੱਧਰੋਂ ਫਿਰੋਜ਼ਪੁਰ ਵਾਲੀ ਸਾਈਡ ਕੰਨੀਓਂ ਆਉਣੇ ਆ
ਠੀਕ ਹੈ ਜੀ।
ਹਾਂਜੀ,
ਤੇ ਅੱਗੇ ਆਪਾਂ ਨੂੰ ਬੱਤੀਆਂ ਦਿਸ ਜਾਣਗੀਆਂ ਭੱਟੀ ਰੋਡ ਵਾਲੀਆਂ,
ਤੇ ਬਾਈ ਆਪਣਾ ਨੰਬਰ ਵੀ ਦੱਸ ਦਿਓ।
ਆਪਣਾ ਨੰਬਰ ਹੈਗਾ ਜੀ ਅਠਾਨਵੇਂ ਨੌ ਸੌ ਸਤਾਹਠ
ਤੇ ਉੱਧਰੋਂ ਵੀ ਆਪਾਂ ਆ ਸਕਦੇ ਹਾਂ ਬਰਨਾਲੇ ਕੰਨੀਓਂ, ਭੁੱਚੋ ਕੰਨੀਓਂ, ਤੇ ਇੱਧਰ
ਠੀਕ ਹੈ ਜੀ।
ਤਿਰਾਸੀ ਪੰਜ ਸੌ ਅੱਠ।
ਕੋਰਨਰ ਤੇ ਆਪਾਂ ਨੂੰ ਮਿਲ ਜੂਗਾ ਹੇਲੀਅਸ ਹਸਪੀਟਲ।
ਤੇ ਜੇ ਆਪਾਂ ਉਧਰ ਦੀ ਆਉਣਾ ਹੋਵੇ, ਜਿਵੇਂ ਭੱਟੀ ਰੋਡ ਆ, ਉਹ ਭੱਟੀ ਰੋਡ ਤੋਂ ਆਏ ਨੂੰ ਆਉਣਾ ਪੈਂਦਾ।
ਇੱਧਰੋਂ ਆਹ ਗਲੀ ਜਾਂਦੀ ਹੈ ਤੇ ਅੱਗੇ ਆਪਾਂ ਜਾਵਾਂਗੇ ਤਾਂ ਪੰਜ ਛੇ ਦੁਕਾਨਾਂ ਛੱਡ ਕੇ
ਹਾਂਜੀ, ਭੱਟੀ ਰੋਡ ਤੋਂ ਸਿੱਧਾ ਹੈ ਜੀ ਮੇਨ।
ਭੱਟੀ ਰੋਡ ਤੋਂ ਸਿੱਧਾ ਇੱਧਰ ਨੂੰ ਆਵਾਂਗੇ
ਆਪਾਂ ਨੂੰ ਆਪਣੀ
ਹਾਂਜੀ,
ਤੇ ਕਿੰਨੀਆਂ ਦੁਕਾਨਾਂ ਛੱਡ ਕੇ ਇੱਧਰ ਆਪਣੀ ਸ਼ੋਪ ਆ ਜਾਂਦੀ?
ਸ਼ੋਪ ਮਿਲ ਜਾਣੀ ਹੈ, ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ।
ਛੇਵੀਂ ਸੱਤਵੀਂ ਦੁਕਾਨ ਹੈ ਜੀ ਆਪਣੀ।
ਛੇਵੇਂ ਸੱਤਵੀਂ ਦੁਕਾਨ ਹੈ ਸ਼੍ਰੀ ਕਰਨ।
ਇੱਥੋਂ ਆਪਾਂ ਨੂੰ ਮਸ਼ੀਨਾਂ ਤੇ ਹੋਰ ਵੀ ਡੇਅਰੀ ਦੇ ਰਿਲੇਟਡ ਸਮਾਨ ਹੈ ਜਿਹੜਾ ਉਹ ਮਿਲ ਜਾਂਦਾ।
ਬਾਕੀ ਮੈਪ ਦੇ ਵਿੱਚ ਵੀ ਜੇ ਆਪਾਂ ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ ਲਾਵਾਂਗੇ ਤਾਂ ਆਪਾਂ ਨੂੰ ਲੋਕੇਸ਼ਨ
ਹਾਂਜੀ।
ਪ੍ਰੋਪਰ ਲੋਕੇਸ਼ਨ ਦੁਕਾਨ ਦੀ ਇਹ ਆ।
ਜਮਾ ਸਿੱਧੀ ਮਿਲ ਜੂਗੀ। ਬਾਕੀ ਐਡਰੈਸ ਆਪਾਂ ਤੁਹਾਨੂੰ ਦੱਸਤਾ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜਾਣਾ। ਜੇ ਕਿਸੇ ਵੀਰ ਨੇ ਮਸ਼ੀਨਾਂ ਖਰੀਦਣੀਆਂ ਹੋਣ, ਘਰੇ ਮੰਗਵਾਉਣੀਆਂ ਹੋਣ, ਫਿਰ ਵੀ ਸੰਪਰਕ ਕਰ ਸਕਦਾ। ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਤੇ ਹੁਣ ਮਿਲਦੇ ਹਾਂ ਆਪਾਂ ਐਸੇ ਹੀ ਕਿਸੇ ਹੋਰ ਵੀਡੀਓ ਦੇ ਨਾਲ। ਐਸੇ ਕਰਕੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।